ਤੁਸੀਂ ਦੇਖ ਰਹੇ ਹੋ On Air, ਮੈਂ ਰਮਨਜੋਤ ਸਿੰਘ। ਇਸ ਵੇਲੇ ਦਾ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਲੜਕੀ ਦੇ ਵੱਲੋਂ ਇੱਕ ਲੜਕੇ ਨੂੰ ਬਲੈਕਮੇਲ ਕੀਤਾ ਜਾਂਦਾ ਸੀ। ਮਿਲੀ ਜਾਣਕਾਰੀ ਮੁਤਾਬਕ ਤੁਹਾਨੂੰ ਦੱਸ ਦਈਏ ਕਿ ਬਰਨਾਲਾ ਦੇ ਜੰਡਸਰ ਪਿੰਡ ਦੇ ਵਿੱਚ ਸੁਖਪ੍ਰੀਤ ਕੌਰ ਨਾਂ ਦੀ ਲੜਕੀ ਦੇ ਵੱਲੋਂ ਗੁਰਪ੍ਰੀਤ ਨਾਮਕ ਲੜਕੇ ਨੂੰ ਜਿਹੜਾ ਹੈ ਬਲੈਕਮੇਲ ਕੀਤਾ ਜਾਂਦਾ ਸੀ। ਦੱਸਿਆ ਜਾ ਰਿਹਾ ਹੈ ਕਿ ਲੜਕਾ ਜਿੰਮ ਦੇ ਵਿੱਚ ਜਾਂਦਾ ਸੀ, ਜਿੱਥੇ ਉਸ ਨੂੰ ਲੜਕੀ ਮਿਲਦੀ ਹੈ। ਲੜਕੀ ਦੇ ਵੱਲੋਂ ਲੜਕੇ ਦੇ ਨਾਲ ਜਿਹੜੀ ਆ ਦੋਸਤੀ ਕੀਤੀ ਜਾਂਦੀ ਹੈ ਤੇ ਉਸ ਲੜਕੀ ਲੜਕੇ ਨੂੰ ਜ਼ਹਿਰੀਲੀ ਚੀਜ਼ ਪਿਲਾਉਂਦੀ ਹੈ। ਉਸ ਤੋਂ ਬਾਅਦ ਲੜਕੀ ਦੇ ਵੱਲੋਂ ਗੁਰਪ੍ਰੀਤ ਦੀ ਜਿਹੜੀ ਹੈ ਅਸ਼ਲੀਲ ਵੀਡੀਓ ਬਣਾਈ ਜਾਂਦੀ ਹੈ। ਅਸ਼ਲੀਲ ਵੀਡੀਓ ਬਣਾਉਣ ਤੋਂ ਬਾਅਦ ਲੜਕੇ ਨੂੰ ਬਲੈਕਮੇਲ ਕੀਤਾ ਜਾਂਦਾ ਹੈ ਤੇ ਉਸ ਤੋਂ ਜਿਹੜੀ ਆ ਭਾਰੀ ਠੱਗੀ ਮਾਰੀ ਜਾਂਦੀ ਹੈ। ਲੜਕੀ ਦੇ ਵੱਲੋਂ ਲੱਖਾਂ ਰੁਪਏ ਦਾ ਸੋਨਾ, ਕੀਮਤੀ ਸਮਾਨ, 19 ਲੱਖ ਰੁਪਏ ਦੇ ਪਲਾਟ ਦੀ ਜਾਲੀ ਰਜਿਸਟਰੀ ਕਰਵਾਉਣ ਤੋਂ ਬਾਅਦ ਜਿਹੜੇ ਆ 20 ਲੱਖ ਰੁਪਏ ਦੀ ਹੋਰ ਮੰਗ ਕੀਤੀ ਜਾਂਦੀ ਹੈ। ਜਦੋਂ ਲੜਕਾ ਜਵਾਬ ਦਿੰਦਾ ਹੈ, ਪੈਸੇ ਦੇਣ ਤੋਂ ਇਨਕਾਰ ਕਰਦਾ ਹੈ, ਤਾਂ ਲੜਕੀ ਦੇ ਵੱਲੋਂ ਉਸ ਨੂੰ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਰਨ ਦੀਆਂ ਜਿਹੜੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਜਿਸ ਤੋਂ ਤੰਗ ਪਰੇਸ਼ਾਨ ਹੋ ਕੇ ਲੜਕੇ ਨੇ ਖੁਦਕੁਸ਼ੀ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਹੈ। ਲੜਕੇ ਨੇ ਸਪਰੇਅ ਪੀ ਕੇ ਖੁਦਕੁਸ਼ੀ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਹੈ। ਲੜਕੇ ਦੀ ਹਾਲਤ ਕਾਫੀ ਗੰਭੀਰ ਹੈ, ਉਹ ਬਰਨਾਲਾ ਦੇ ਜਿਹੜੇ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਦਾਖਲ ਹੈ। ਮਿਲੀ ਜਾਣਕਾਰੀ ਮੁਤਾਬਕ ਤੁਹਾਨੂੰ ਦੱਸ ਦਈਏ ਕਿ ਲਗਭਗ 1.5 ਸਾਲ ਤੋਂ ਜਿਹੜੀ ਆ ਲੜਕੀ ਇਸ ਲੜਕੇ ਨੂੰ ਜਿਹੜਾ ਬਲੈਕਮੇਲ ਕਰਦੀ ਸੀ। ਨੌਜਵਾਨ ਇਸ ਮੌਕੇ ਮੌਤ ਅਤੇ ਜ਼ਿੰਦਗੀ ਦੇ ਵਿਚਕਾਰ ਲੜਾਈ ਲੜ ਰਿਹਾ ਹੈ। ਮਿਲੀ ਜਾਣਕਾਰੀ ਮੁਤਾਬਕ ਤੁਹਾਨੂੰ ਦੱਸ ਦਈਏ ਕਿ ਗੁਰਪ੍ਰੀਤ ਸਿੰਘ ਦੀ ਉਮਰ 36 ਸਾਲ ਹੈ। ਇਹ ਵਿਆਹਿਆ ਹੋਇਆ ਹੈ ਤੇ ਇਸ ਦਾ ਇੱਕ 11 ਸਾਲ ਦਾ ਪੁੱਤਰ ਵੀ ਹੈ। ਪਰਿਵਾਰ ਦੇ ਵੱਲੋਂ ਬਲੈਕਮੇਲ ਕਰਨ ਵਾਲੀ ਲੜਕੀ ਤੇ ਦੋਸ਼ ਲਗਾਏ ਗਏ ਨੇ। ਪਰਿਵਾਰ ਨੇ ਮੰਗ ਕੀਤੀ ਹੈ ਕਿ ਪੁਲਿਸ ਪ੍ਰਸ਼ਾਸਨ ਕਾਰਵਾਈ ਕਰੇ, ਉਹਨਾਂ ਨੂੰ ਬਣਦਾ ਇਨਸਾਫ ਦੇਵੇ ਤੇ ਇਸ ਲੜਕੀ ਤੇ ਜਿਹੜੀ ਹੈ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਜਿਹੜਾ ਉਹਨਾਂ ਦਾ ਪੈਸੇ ਦਾ ਨੁਕਸਾਨ ਹੋਇਆ ਤੇ ਉਸ ਦੀ ਵੀ ਭਰਪਾਈ ਕੀਤੀ ਜਾਵੇ। ਪਰਿਵਾਰ ਨੇ ਇਸ ਤੋਂ ਇਲਾਵਾ ਦੋਸ਼ ਲਗਾਏ ਨੇ। ਉਹਨਾਂ ਨੇ ਕਿਹਾ ਹੈ ਕਿ ਜੇਕਰ ਸਾਡੇ ਲੜਕੇ ਨੂੰ ਕੱਲ ਨੂੰ ਕੁਝ ਹੁੰਦਾ ਹੈ ਤਾਂ ਉਸ ਦਾ ਵੀ ਜਿਹੜਾ ਲੜਕੀ ਤੇ ਇਲਜ਼ਾਮ ਲੱਗੇਗਾ, ਲੜਕੀ ਤੇ ਜਿਹੜਾ ਕਤਲ ਮਾਮਲਾ ਉਹ ਦਰਜ ਕਰਵਾਇਆ ਜਾਵੇਗਾ। ਇਸ ਮਾਮਲੇ ਦੇ ਬਾਰੇ ਨੌਜਵਾਨ ਦੇ ਪਿਤਾ ਦੇ ਵੱਲੋਂ ਜਿਹੜੀ ਆ ਜਾਣਕਾਰੀ ਡੂੰਘਾਈ ਦੇ ਵਿੱਚ ਸਾਂਝੀ ਕੀਤੀ ਗਈ ਹੈ, ਜਿਸ ਬਾਰੇ ਤੁਸੀਂ ਖੁਦ ਸੁਣ ਸਕਦੇ ਹੋ।
ਕੀ ਕਹਿਣਾ ਚਾਹਣਾ ਜਿਹੜੀ ਤੁਹਾਡੇ ਨਾਲ ਲੱਖਾਂ ਰੁਪਏ ਦੀ ਠੱਗੀ ਵੱਜੀ ਹੈਗੀ ਆ?
ਇਹ ਸਾਡਾ ਬੱਚਾ ਜੀ ਜਿੰਮ ਜਾਂਦਾ ਸੀ, ਉੱਥੇ ਕੋਈ ਲੜਕੀ ਆਉਂਦੀ ਸੀ, ਉਸਨੇ ਇਹਨੂੰ ਪਹਿਲਾਂ ਦੋਸਤੀ ਕੀਤੀ, ਫਿਰ ਇਹਨੂੰ ਮਤਲਬ ਆਪਦਾ ਉਹ ਵੜਿਆ ਕੇ ਤੇ ਇਹਦੀ ਵੀਡੀਓ ਬਣਾ ਲਈ ਕੋਈ ਨਸ਼ੀਲੀ, ਤੇ ਫਿਰ ਇਹਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ। ਫਿਰ ਜੋ ਇਹਦੇ ਕੋਲੇ ਸੀ ਸਭ ਲੁੱਟ ਖਸੁੱਟ ਕਰਕੇ ਇਹਦੀ, ਤੇ ਬਾਅਦ 'ਚ ਇਹਨੂੰ ਜ਼ਿਆਦਾ ਪਰੇਸ਼ਾਨ ਕਰਨਾ ਕਹਿੰਦਾ 20 ਲੱਖ ਰੁਪਏ ਦੀ ਮੰਗ ਵੀ ਕੀਤੀ ਗਈ, ਤੇ ਉਸ ਕਾਰਨ ਇਹ ਸੁਸਾਈਡ ਕਰਨ ਦੀ ਇਹਨੇ ਕੋਸ਼ਿਸ਼ ਕੀਤੀ। ਅੱਜ ਉਹ ਮੌਤ ਤੇ ਨਾਲ ਜੂਝ ਰਿਹਾ ਹੈ।
ਰਜਿਸਟਰੀ ਵਗੈਰਾ ਵੀ ਕੋਈ ਹੋਰ?
ਹਾਂ, ਇੱਕ ਰਜਿਸਟਰੀ ਵੀ ਜਾਲੀ ਉਹਦੇ ਪਲਾਟ ਦੀ ਹੋਰ ਕੁੜੀ ਖੜਾ ਕੇ ਇਹਨੇ ਰਜਿਸਟਰੀ ਕੀਤੀ ਹੈ। ਤੇ ਜੋ ਮਤਲਬ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਸਾਡੀ ਉਹ ਇਨਕੁਆਇਰੀ ਕਰਕੇ ਤੇ ਉਹਦੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਇਹ ਜਿਹੜਾ ਉਹਨੇ ਉਹ ਕੀਤਾ ਜੀ, ਉਹ ਇਹਦੇ ਬਲੈਕਮੇਲ ਕਰਨ ਤੇ ਹੀ ਕੀਤਾ ਹੈ। ਕੁਛ ਸਾਡਾ ਸੋਨਾ ਤੇ ਕੁਛ ਨਗਦੀ ਇਹ ਕੁੜੀ ਲੈ ਗਈ ਤੇ ਉਹ ਸਾਡਾ ਪ੍ਰਸ਼ਾਸਨ ਕਾਨੂੰਨ ਤੋਂ ਅਸੀਂ ਮੰਗ ਕਰਦੇ ਹਾਂ ਵੀ ਉਹਦੀ ਜਾਂਚ ਕਰਕੇ ਸਾਨੂੰ ਵਾਪਸ ਕਰਵਾਇਆ ਜਾਵੇ ਤੇ ਮੇਰਾ ਬੱਚਾ ਮੌਤ ਦੇ ਮੂੰਹ ਵਿੱਚ ਵੈ, ਜੇ ਉਹ ਨੂੰ ਕੁਝ ਹੋ ਜਾਂਦਾ ਤਾਂ ਇਹ ਕੁੜੀ ਤੇ ਕਤਲ ਦਾ ਮਾਮਲਾ ਦਰਜ ਕੀਤਾ ਜਾਵੇ।
ਬਿਆਨਾਂ ਦੇ ਆਧਾਰ ਤੇ ਜਿਹੜਾ ਪੁਲਿਸ ਦੇ ਵੱਲੋਂ ਮੁਕੱਦਮਾ ਦਰਜ ਕਰ ਲਿਆ ਗਿਆ, ਸੁਖਪ੍ਰੀਤ ਕੌਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਪੁਲਿਸ ਰਿਮਾਂਡ ਤੇ ਲਿਆਂਦਾ ਗਿਆ ਹੈ। ਇਸ ਦੇ ਸਬੰਧ ਦੇ ਵਿੱਚ ਥਾਣਾ ਸਹਿਣਾ ਦੇ ਜਿਹੜੇ SHO ਨੇ, ਉਹਨਾਂ ਨੇ ਵੀ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਵੱਲੋਂ ਕੀਤੀ ਜਾ ਰਹੀ ਕਾਰਵਾਈ ਦੇ ਬਾਰੇ ਉਹਨਾਂ ਨੇ ਦੱਸਿਆ ਹੈ, ਜਿਸ ਬਾਰੇ ਤੁਸੀਂ ਸੁਣ ਸਕਦੇ ਹੋ।
ਇੱਕ ਜਿਹੜਾ ਲੜਕੀ ਵੱਲੋਂ ਬਲੈਕਮੇਲਿੰਗ ਕੀਤੀ ਜਾ ਰਹੀ ਸੀ ਇੱਕ ਵਿਅਕਤੀ ਦੇ ਨਾਲ, ਉਹਦੇ ਵੱਲੋਂ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈਗੀ ਸਰ।
ਸਰ, ਇਹ ਸਾਡੇ ਕੋਲ ਇੱਕ ਕੋਠੇ ਜੰਡਸਰ ਪਿੰਡ ਹੈ ਨਾ ਥਾਣੇ ਦੇ ਵਿੱਚ, ਉੱਥੇ ਦਾ ਰਹਿਣ ਵਾਲਾ ਇੱਕ ਗੁਰਪ੍ਰੀਤ ਸਿੰਘ ਹੈ, ਉਮਰ ਕਰੀਬ 36 ਸਾਲ। ਉਹਦੇ ਵੱਲੋਂ ਇਹ ਸੁਸਾਈਡ ਅਟੈਂਪਟ ਕੀਤਾ ਸੀ, ਸਪਰੇਅ ਪੀ ਲਈ ਸੀ ਉਹਨੇ। ਉਹਨੂੰ ਤਪਾ ਹਸਪੀਟਲ ਐਡਮਿਟ ਕਰਵਾਇਆ ਗਿਆ ਉਹਦੇ ਵਾਰਸਾਂ ਵੱਲੋਂ। ਉੱਥੇ ਡਾਕਟਰਾਂ ਨੇ ਉਹਨੂੰ ਅਨਫਿਟ ਲਿਖਤਾ ਸੀ। ਉਸ ਤੋਂ ਬਾਅਦ ਫਿਰ ਬੜਿਆਲ ਹਸਪਤਾਲ ਬਠਿੰਡੇ ਐਡਮਿਟ ਕਰਵਾਇਆ ਗਿਆ, ਉੱਥੇ ਵੀ ਡਾਕਟਰਾਂ ਨੇ ਅਨਫਿਟ ਲਿਖਤਾ ਸੀ। ਤੇ ਉਸ ਤੋਂ ਬਾਅਦ ਉਹ DMC ਲੁਧਿਆਣੇ ਉਹਦਾ ਇਲਾਜ ਚੱਲ ਰਿਹਾ ਸੀ, ਉੱਥੋਂ ਵੀ ਉਹ ਅਨਫਿਟ ਸੀਗਾ। ਤਾਂ ਉਹਦੇ ਵਿੱਚ ਉਹਦੇ ਘਰ ਵਾਲੀ ਸਿਮਰਜੀਤ ਕੌਰ ਦੀ ਸਟੇਟਮੈਂਟ ਤੇ FIR lodge ਕੀਤੀ ਅਸੀਂ। ਉਹਦੇ ਘਰ ਵਾਲੀ ਨੇ ਦੱਸਿਆ ਕਿ ਇਹਦੀ ਜਿੰਮ ਦੇ ਵਿੱਚ ਕਿਸੇ ਕੁੜੀ ਨਾਲ ਦੋਸਤੀ ਹੋ ਗਈ ਸੀ, ਸੁਖਪ੍ਰੀਤ ਕੌਰ ਸੁੱਖੀ ਨਾਂ ਦੀ ਕੁੜੀ ਨਾਲ, ਤਾਂ ਜਿਹੜੀ ਉਹਨੂੰ ਕਿ ਲਗਾਤਾਰ ਬਲੈਕਮੇਲ ਕਰ ਰਹੀ ਸੀ। ਔਰ ਮੁਕੱਦਮਾ ਨੰਬਰ 44 4/6/2025, ਅਧੀਨ ਧਾਰਾ ਸੀਗਾ ਜੀ 318 4, 351 ਜਿਮਨ 2, 308 ਜਿਮਨ 2 ਤੇ 338, 336 ਜਿਮਨ 3, 340 ਜਿਮਨ 2 ਤੇ 61 ਜਿਮਨ 2 BNS ਤਹਿਤ FIR lodge ਕਰ ਲਈ ਸੀ ਥਾਣਾ ਸਹਿਣਾ ਵਿਖੇ। ਇਹ ਕੁੜੀ ਇਹਨੂੰ ਲਗਾਤਾਰ ਬਲੈਕਮੇਲ ਕਰ ਰਹੀ ਸੀ, ਪਿਛਲੇ 1.5 ਸਾਲ ਤੋਂ ਇਹਦੇ ਸੰਪਰਕ ਦੇ ਵਿੱਚ ਆਈ ਸੀ। ਉਹਦੇ ਘਰ ਵਾਲੀ ਨੇ ਦੱਸਿਆ ਕਿ ਉਸ ਤੋਂ ਬਾਅਦ ਇਹ ਕੁੜੀ ਨੇ ਇੱਕ ਤਾਂ 19 ਲੱਖ ਰੁਪਏ ਦਾ ਪਲਾਟ ਵਿਕਾ ਦਿੱਤਾ, 20 ਲੱਖ ਰੁਪਏ ਦੀ ਇਹ ਡਿਮਾਂਡ ਕਰ ਰਹੀ ਸੀ। ਉਸ ਤੋਂ ਬਾਅਦ ਕੜਾ 4 ਤੋਲੇ ਦਾ, 3 ਤੋਲੇ ਦੀ ਇੱਕ ਚੈਨ ਆ, ਕੁਛ ਛਾਪਾਂ ਨੇ ਉਹ ਲੈ ਲਈਆਂ ਇਹਦੇ ਕੋਲੋਂ, ਇੱਕ ਆਈਫੋਨ, ਐਪਲ ਵਾਚ ਹੁਣ ਤੱਕ ਇਹ ਲੈ ਚੁੱਕੀ ਆ। ਤਾਂ ਹੁਣ ਇਹ 20 ਲੱਖ ਰੁਪਏ ਦੀ ਹੋਰ ਡਿਮਾਂਡ ਕਰ ਰਹੀ ਸੀ। ਤਾਂ ਉਸ ਤੋਂ ਬਾਅਦ ਫਿਰ ਇਹ ਜਦੋਂ ਮੰਗ ਪੂਰੀ ਨਹੀਂ ਕੀਤੀ ਉਹਨੇ, ਤਾਂ ਇਸ ਕਰਕੇ ਉਹ ਜਿਹੜਾ ਗੁਰਪ੍ਰੀਤ ਹੈ ਕੋਠੇ ਜੰਡਸਰ ਵਾਲਾ, ਉਹਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹਦਾ ਹੁਣ ਇਲਾਜ ਚੱਲ ਰਿਹਾ। ਤੇ FIR ਦੇ ਦੌਰਾਨ FIR lodge ਕਰਕੇ ਲੜਕੀ ਗ੍ਰਿਫਤਾਰ ਕਰ ਲਈ ਗਈ ਹੈ। ਲੜਕੀ ਦਾ ਨਾਮ ਸੁਖਪ੍ਰੀਤ ਕੌਰ ਹੈ, ਹਮੀਦੀ ਦੀ ਰਹਿਣ ਵਾਲੀ ਹੈ। ਤਾਂ ਇੱਕ ਦਿਨ ਦੇ ਪੁਲਿਸ ਰਿਮਾਂਡ ਤੇ ਹੈ ਜੀ। ਬਾਕੀ ਜੋ ਵੀ ਅਗਲੇ ਤੱਥ ਸਾਹਮਣੇ ਆਉਣਗੇ ਆਪ ਜੀ ਨੂੰ ਜਾਣੂ ਕਰਵਾ ਦਿੱਤਾ ਜਾਊਗਾ।
ਕੋਈ ਬਰਾਮਦ ਕੀ ਕੁਝ ਹੋਇਆ ਤੇ
ਉਹਦਾ ਫੋਨ ਹੀ ਇੱਕ ਮਿਲਿਆ ਸਾਨੂੰ, ਤੇ ਬਾਕੀ ਉਹ ਰਿਕਵਰੀ ਕਹਿੰਦੀ ਮੈਂ ਕਰਵਾ ਦਿੰਨੀ ਆ, ਜਿੱਦਾਂ ਗੋਲਡ ਹੋ ਗਿਆ, ਇੱਕ ਫੋਨ ਉਹਨੇ ਲੁਕਾ ਕੇ ਰੱਖਿਆ, ਕੁਝ ਕੱਪੜੇ ਨੇ, ਔਰ ਉਹਦੀ ਚੈੱਕ ਬੁੱਕ ਆ ਗੁਰਪ੍ਰੀਤ ਦੀ, ਉਹ ਉਹਦੇ ਕੋਲ ਆ ਲੜਕੀ ਕੋਲੇ, ਉਹ ਰਿਕਵਰੀ ਕਰਨੀ ਬਾਕੀ ਆ। ਉਸ ਤੋਂ ਬਾਅਦ ਜਿਹੜੀ ਇਹ ਫੇਕ ਰਜਿਸਟਰੀ ਕਰਵਾਈ ਸੀ, ਜਿਹੜੇ ਇਹਨੇ ਜਾਲੀ ਦਸਤਾਵੇਜ਼ ਬਣਾਏ ਸੀ ਪਲਾਟ ਦੀ ਰਜਿਸਟਰੀ ਕਰਾਉਣ ਵਾਸਤੇ ਵੀ, ਉਹ ਵੀ ਆਪਾਂ ਜਲਦੀ ਉਹਨਾਂ ਦੀ ਵੀ ਰਿਕਵਰੀ ਕਰ ਲਈ ਜਾਊਗੀ।
ਸਰ, ਜਿਹੜੀ ਵੀਡੀਓ ਸੀਗੀ, ਇਹੋ ਜਿਹਾ ਕੀ ਕੁਛ ਸੀਗਾ ਵੀਡੀਓ ਦੇ ਵਿੱਚ ਜਿਹਤੇ ਬਲੈਕਮੇਲਿੰਗ ਕੀਤਾ ਜਾ ਰਿਹਾ ਸੀਗਾ?
ਇਹਨਾਂ ਦੋਨਾਂ ਦੀਆਂ ਇਕੱਠੀਆਂ ਵੀਡੀਓ ਸੀਗੀਆਂ, ਉਹ ਅਸ਼ਲੀਲ ਵੀਡੀਓ ਸੀਗੀਆਂ। ਉਹ ਦਿਖਾ ਕੇ ਇਹਨੂੰ ਧਮਕਾ ਰਹੀ ਸੀ ਵੀ ਮੈਂ ਇਹਨਾਂ ਨੂੰ ਪਬਲਿਸ਼ ਕਰ ਦੂੰਗੀ ਜਾਂ ਸੋਸ਼ਲ ਮੀਡੀਆ ਤੇ ਵਾਇਰਲ ਕਰ ਦੂੰਗੀ। ਔਰ ਉਹ ਬੰਦਾ ਨਮੋਸ਼ੀ ਦੇ ਵਿੱਚ ਆ ਗਿਆ, ਪਰਿਵਾਰ ਵਾਲਾ ਬੱਚਾ, ਉਹਦਾ ਇੱਕ 11 ਸਾਲ ਦਾ ਬੇਟਾ ਵੀ ਆ, ਤਾਂ ਇਸ ਕਰਕੇ ਫਿਰ ਉਹ ਇਹਨੇ ਇਹ ਸਟੈਪ ਲਿਆ।